ਅੱਜ ਆਪਾਂ ਗੱਲ ਕਰਦੇ ਹਾਂ ਭਾਰ ਘਟਾਉਣ ਵਾਸਤੇ, ਜਿਹੜੇ ਓਵਰਵੇਟ ਹੋ ਜਾਂਦੇ ਆ ਜਾਂ motapa ਜ਼ਿਆਦਾ ਆ ਜਾਂਦਾ, ਪੇਟ ਦੀ ਚਰਬੀ ਆ ਜਿਹੜੀ ਉਹ ਲਮਕਣ ਲੱਗ ਜਾਂਦੀ ਆ ਤੇ ਹੋਰ ਵੀ ਥਾਵਾਂ ਦੇ ਉੱਤੇ ਜਿਹੜਾ motapa ਵਾ ਉਹ ਦਿਖਣ ਲੱਗ ਜਾਂਦਾ ਵਾ। ਤੇ ਵੀਰ ਭੈਣ ਭਰਾ ਸਾਰੇ ਇਸ ਬਿਮਾਰੀ ਤੋਂ ਗ੍ਰਸਤ ਨੇ। ਤੇ motapa ਜਿਹਨਾਂ ਨੂੰ ਇੱਕ ਵਾਰੀ ਹੋ ਜਾਂਦਾ ਤੇ ਮੁੜ ਕੇ ਦਵਾਈਆਂ ਲੈਣ ਦੇ ਬਾਵਜੂਦ ਵੀ ਇਹ motapa ਜਿਹੜਾ ਖਤਮ ਹੋਣ ਦਾ ਨਾਂ ਨਹੀਂ ਲੈਂਦਾ। ਤੇ ਅੱਜ ਆਪਾਂ ਅੱਜ ਆਪਾਂ ਇਸੇ ਬਾਰੇ 'ਚ ਗੱਲ ਕਰਦੇ ਹਾਂ ਵੀ ਮੋਟਾਪੇ ਤੋਂ ਰਾਹਤ ਕਿਵੇਂ ਮਿਲ ਸਕਦੀ ਆ। ਇਹਦੇ ਵਾਸਤੇ ਆਪਣੇ ਕੋਲ ਇਲੈਕਟ੍ਰੋ ਹੋਮੋਪੈਥੀ ਦੇ ਨੁਕਤੇ ਆ ਕੁਝ, ਤੇ ਕੁਝ ਤੁਸੀਂ ਖਾਣ ਪੀਣ ਦਾ ਜਿਹੜਾ ਪਰਹੇਜ਼ ਰੱਖਣਾ ਵਾ। ਸਾਰਿਆਂ ਨਾਲੋਂ ਪਹਿਲਾਂ ਆਪਾਂ ਗੱਲ ਕਰਾਂਗੇ desi nuskhe ਦੀ, ਦਵਾਈਆਂ ਦੀ ਗੱਲ ਆਪਾਂ ਬਾਅਦ 'ਚ ਕਰਦੇ ਹਾਂ। ਜਦੋਂ ਵੀ ਤੁਸੀਂ ਰਾਤ ਨੂੰ ਸੌਣ ਲੱਗਣਾ, ਪੈਣ ਲੱਗਣਾ, ਤਾਂ ਤੁਸੀਂ ਦੇਸੀ ਘਿਓ ਘਰ ਦਾ ਬਣਿਆ ਹੋਇਆ ਧੁੰਨੀ ਦੇ ਵਿੱਚ ਜ਼ਰੂਰ ਲਾਉਣਾ। ਦੇਸੀ ਘਿਓ ਮੱਝ ਦਾ ਹੋਵੇ ਚਾਹੇ ਗਾਂ ਦਾ ਹੋਵੇ, ਘਰ ਦਾ ਹੋਵੇ ਤੇ ਪਰ ਥੋੜ੍ਹਾ ਜਿਹਾ ਆਪਾਂ ਮੱਕੀ ਦੇ ਦਾਣੇ ਜਿੰਨਾ ਰਾਤ ਨੂੰ ਪੈਣ ਲੱਗਿਆ ਨੇ ਧੁੰਨੀ ਦੇ ਵਿੱਚ ਜ਼ਰੂਰ ਲਾਉਣਾ। ਨੰਬਰ ਦੋ 'ਤੇ ਰੋਟੀ ਜਦੋਂ ਵੀ ਖਾਣੀ ਆ, ਜਦੋਂ ਵੀ ਖਾਣੀ ਆ ਮੋਟੀ ਰੋਟੀ ਖਾਣੀ ਆ, ਪਤਲੀ ਰੋਟੀ ਨਹੀਂ ਖਾਣੀ, ਮਤਲਬ ਕਿ ਫੁਲਕੇ ਨਹੀਂ ਖਾਣੇ। ਫੁਲਕੇ ਖਾਣ ਦਾ ਸਿੱਧਾ ਸਿੱਧਾ ਮਤਲਬ ਇਹ ਆ ਵੀ ਫੁਲਕੇ ਜਿਹੜੇ ਹੁੰਦੇ ਆ ਉਹ ਪਤਲੇ ਆਟੇ ਦੇ ਬਣੇ ਹੁੰਦੇ ਆ ਤੇ ਪਤਲੇ ਹੁੰਦੇ ਆ, ਜਿਸ ਕਰਕੇ ਇੱਕ ਮੈਦਾ ਟਾਈਪ ਦੇ ਬਣ ਜਾਂਦੇ ਆ, ਇਕੱਲਾ ਮੈਦਾ ਰਹਿ ਜਾਂਦਾ ਉਹਦੇ ਵਿੱਚ ਤਾਂ ਕਾਰਬਨ ਰਹਿ ਜਾਂਦੀ ਆ। ਜੇ ਰੋਟੀ ਤੁਸੀਂ ਮੋਟੀ ਖਾਓਗੇ ਉਹਦੇ ਵਿੱਚ ਕੁਛ ਫਾਈਬਰ ਹੋਊਗਾ ਤੇ ਕੁਛ ਪੌਸ਼ਟਿਕ ਤੱਤ ਹੋਣਗੇ, ਜਿਹਦੇ ਨਾਲ ਉਹ ਪਾਚਨ ਸ਼ਕਤੀ ਤੁਹਾਡੀ ਸਹੀ ਰਹੂਗੀ ਤੇ ਤੁਹਾਨੂੰ ਕਬਜ਼ ਵਗੈਰਾ ਦੀ ਪ੍ਰੋਬਲਮ ਨਹੀਂ ਰਹਿਣੀ। ਜਦੋਂ ਕਿ ਤੁਸੀਂ ਪਤਲੇ ਰੋਟੀ ਖਾਂਦੇ ਹੋ, ਫੁਲਕੇ ਖਾਂਦੇ ਹੋ, ਤਾਂ ਤੁਹਾਨੂੰ ਕਬਜ਼ ਦੀ ਪ੍ਰੋਬਲਮ ਬਣੀ ਰਹੂਗੀ, ਜਿਸ ਕਾਰਨ ਤੁਹਾਡਾ motapa ਜਿਹੜਾ ਉਹ ਵੱਧ ਸਕਦਾ ਵਾ। ਸੋ ਮੋਟੀ ਰੋਟੀ ਖਾਓ ਜਦੋਂ ਵੀ ਖਾਣੀ ਆ ਤੇ ਰਾਤ ਨੂੰ ਪੈਣ ਲੱਗੇ ਧੁੰਨੀ ਦੇ ਵਿੱਚ ਦੇਸੀ ਘਿਓ ਜ਼ਰੂਰ ਲਗਾਓ। ਪਾਣੀ ਜ਼ਿਆਦਾ ਪੀਓ, ਸਾਰੀ ਦਿਹਾੜੀ ਦੇ ਵਿੱਚ ਇੱਕ ਘੰਟੇ ਬਾਅਦ ਇੱਕ ਗਲਾਸ ਪਾਣੀ ਦਾ ਜ਼ਰੂਰ ਪੀਓ ਤੇ ਇੱਕ ਦਿਨ ਹੋ ਸਕੇ ਤਾਂ ਸਲਾਦ ਖਾਓ ਤੇ ਇੱਕ ਦਿਨ ਰੋ ਜੋ ਵੀ ਤੁਸੀਂ ਰੋਟੀ ਦਾਲ ਖਾਂਦੇ ਹੋ ਉਹ ਖਾਓ ਤੇ ਇੱਕ ਦਿਨ ਸਿਰਫ ਸਵੇਰ ਤੋਂ ਲੈ ਕੇ ਸ਼ਾਮ ਤੱਕ ਤੁਸੀਂ ਸਲਾਦ 'ਤੇ ਰਹੋ। ਜਿਵੇਂ ਸਲਾਦ ਦੇ ਵਿੱਚ ਗੰਢੇ ਹੋ ਗਏ, ਟਮਾਟਰ ਹੋ ਗਿਆ, ਆਪਣਾ ਖੀਰਾ ਹੋ ਗਿਆ ਜਾਂ ਹੋਰ ਵੀ ਕਈ ਸਮਾਨ ਹੁੰਦਾ ਜਿਹੜਾ ਆਪਾਂ ਵਰਤ ਸਕਦੇ ਹਾਂ ਸਲਾਦ ਦੇ ਤੌਰ 'ਤੇ, ਚੁਕੰਦਰ ਹੋ ਗਿਆ, ਜਿਵੇਂ ਬੰਦ ਗੋਭੀ ਹੋ ਗਈ, ਇਸ ਤਰ੍ਹਾਂ ਦੀਆਂ ਚੀਜ਼ਾਂ ਤੁਸੀਂ ਸਿਰਫ ਇੱਕ ਦਿਨ ਤੁਸੀਂ ਇਸ ਡਾਈਟ 'ਤੇ ਰਹਿਣਾ ਵਾ, ਇਕੱਲਾ ਸਲਾਦ ਖਾਣਾ ਵਾ ਤੇ ਇੱਕ ਦਿਨ ਤੁਸੀਂ ਰੋਟੀ ਹੈ ਜਿਹੜੀ ਦਾਲ ਸਬਜ਼ੀ ਵਗੈਰਾ ਉਹ ਖਾ ਸਕਦੇ ਹੋ। ਤੇ ਇੱਕ ਗੱਲ ਦਾ ਧਿਆਨ ਰੱਖਿਓ ਵੀ ਹਮੇਸ਼ਾ ਰੋਟੀ ਹੈ ਜਿਹੜੀ ਮੋਟੀ ਖਾਣੀ ਹੈ, ਪਤਲੀ ਰੋਟੀ ਨਹੀਂ ਖਾਣੀ ਤੇ ਰਾਤ ਨੂੰ ਪੈਣ ਲੱਗਿਆਂ ਨੇ ਧੁੰਨੀ ਦੇ ਵਿੱਚ ਘਿਓ ਜ਼ਰੂਰ ਲਗਾਉਣਾ ਵਾ। ਤੇ ਹੁਣ ਆਪਾਂ ਗੱਲ ਕਰਦੇ ਹਾਂ ਜਿਨ੍ਹਾਂ ਨੂੰ ਜ਼ਿਆਦਾ motapa ਹੋ ਜਾਂਦਾ ਵਾ ਤੇ ਜਿਹੜੇ weight ਨੂੰ ਘਟਾਉਣਾ ਚਾਹੁੰਦੇ ਆ, ਤੇ ਉਹਨਾਂ ਵਾਸਤੇ ਨੰਬਰ ਇੱਕ 'ਤੇ ਇਹ ਹੈਗੀ ਆ ਗ੍ਰੀਨ ਟੀ।
ਡੀ ਐਲ ਸੀ ਕੰਪਨੀ ਦੀ ਗ੍ਰੀਨ ਟੀ ਆ। ਤੁਸੀਂ ਗੂਗਲ ਸਰਚ ਵੀ ਇਹਨੂੰ ਕਰ ਸਕਦੇ ਹੋ, ਡੀ ਐਲ ਸੀ ਲਿਖ ਕੇ, ਮਲਟੀ ਗ੍ਰੀਨ ਟੀ ਲਿਖ ਕੇ ਤੁਸੀਂ ਸਾਰਾ ਇਹਦੇ ਫੰਕਸ਼ਨ ਆ ਜਿਹੜੇ ਸਾਰੇ ਸਮਝ ਸਕਦੇ ਹੋ ਗੂਗਲ ਦੇ ਵਿੱਚ ਵੀ, ਕਿਉਂਕਿ ਉਹਨਾਂ ਦੀਆਂ ਜਿਹੜੀਆਂ ਕੰਪਨੀ ਦੀਆਂ ਵੀਡੀਓ ਹੁੰਦੀਆਂ ਉਹ ਹੋਰ ਟਾਈਪ ਦੀਆਂ ਬਣਾਈਆਂ ਹੁੰਦੀਆਂ ਵਾ। ਮੈਂ ਇੰਨਾ ਬਰੀਕੀ ਦੇ ਵਿੱਚ ਤੁਹਾਨੂੰ ਨਹੀਂ ਲਿਜਾ ਸਕਦਾ। ਸੋ ਇਹ ਗ੍ਰੀਨ ਟੀ ਆ ਤੇ ਇਹਦੀਆਂ ਗੋਲੀਆਂ ਹੁੰਦੀਆਂ ਇਹਦੇ ਵਿੱਚ। ਇਹ ਤੁਸੀਂ ਸਵੇਰੇ ਸ਼ਾਮ ਚਾਹ ਦੀ ਥਾਂ ਤੇ ਇਹ ਇਸਤੇਮਾਲ ਕਰਨੀ ਆ। ਸਵੇਰੇ ਜਦੋਂ ਵੀ ਆਪਾਂ ਉੱਠਦੇ ਹਾਂ ਤਾਂ ਚਾਹ ਦੀ ਭਾਲ ਪੈਂਦੀ ਆ, ਤਾਂ ਇਹਦੀ ਇੱਕ ਗੋਲੀ ਲੈ ਕੇ ਤੁਸੀਂ ਕੋਸੇ ਪਾਣੀ 'ਚ ਵੀ ਰੱਖ ਸਕਦੇ ਹੋ ਤੇ ਨਾਰਮਲ ਪਾਣੀ 'ਚ ਵੀ ਰੱਖ ਸਕਦੇ ਹੋ। ਸਵੇਰੇ ਪੀਓ ਇੱਕ ਟਾਈਮ ਤੇ ਇੱਕ ਟਾਈਮ ਦੁਪਹਿਰੇ ਜਾਂ ਦੋ ਚਾਰ ਵਜੇ, ਜਿੰਨੇ ਵਜੇ ਵੀ ਤੁਹਾਨੂੰ ਦੁਬਾਰੇ ਚਾਹ ਦੀ ਦਿੱਕਤ ਪਰੇਸ਼ਾਨੀ ਲੱਗਦੀ ਹੈ ਵੀ ਚਾਹ ਪੀਣ ਨੂੰ ਦਿਲ ਕਰਦਾ, ਤਾਂ ਤੁਸੀਂ ਚਾਹ ਦੀ ਜਗ੍ਹਾ ਤੇ ਇਹ ਪੀਣੀ ਹੈ ਤੇ ਚਾਹ ਬਿਲਕੁਲ ਬੰਦ ਕਰ ਦੇਣੀ ਆ। ਨੰਬਰ ਦੋ ਤੇ ਇਹ ਹੈਗੇ slim slim drops. Slim slim drops ਆ, ਇਹ ਬੂੰਦਾਂ ਵਾਲੀ ਦਵਾਈ ਆ, ਇਲੈਕਟ੍ਰੋ ਹੋਮੋਪੈਥੀ ਦੇ ਵਿੱਚ ਆ, ਡਾਕਟਰ ਬੀ ਐਸ ਕੇ ਵਾਲਿਆਂ ਦੀ, ਤੇ ਬਹੁਤ ਵਧੀਆ ਰਿਜ਼ਲਟ ਇਹਦੇ ਮਿਲ ਰਹੇ ਆ। ਤੇ ਇਹਦੀਆਂ ਤੁਸੀਂ ਵੀਹ ਬੂੰਦਾਂ ਪਾਣੀ 'ਚ ਪਾ ਲੈਣੀਆਂ ਵਾ। ਚੌਥਾ ਹਿੱਸਾ ਗਲਾਸ ਦਾ ਪਾਣੀ ਲੈ ਕੇ ਤੁਸੀਂ ਉਹਦੇ ਵਿੱਚ ਇਸ ਦੀਆਂ ਵੀਹ ਬੂੰਦਾਂ ਪਾ ਲੈਣੀਆਂ, ਵੀਹ ਡਰੋਪਸ ਪਾ ਲੈਣੇ ਤੇ ਪੀ ਲੈਣੇ ਆ ਰੋਟੀ ਖਾਣ ਤੋਂ ਇੱਕ ਘੰਟਾ ਬਾਅਦ। ਤੇ ਇੱਥੋਂ ਦਸ ਮਿੰਟ ਬਾਅਦ, ਯਾਨੀ ਕਿ ਪੰਜ ਤੋਂ ਦਸ ਮਿੰਟ ਦਾ ਤੁਸੀਂ ਗੈਪ ਰੱਖਣਾ ਇਹਦੇ ਵਿੱਚ। ਓਬੇਸਿਟੀ ਇਹ ਹੈਗੀਆਂ ਗੋਲੀਆਂ, ਮਿੱਠੀਆਂ ਗੋਲੀਆਂ, ਤੇ ਇਹ ਤੁਸੀਂ ਪੰਜ ਗੋਲੀਆਂ ਚੂਸਣੀਆਂ ਵਾ ਜੀਭ ਤੇ ਰੱਖ ਕੇ। ਇਹ ਵੀ ਸਵੇਰੇ, ਦੁਪਹਿਰੇ, ਸ਼ਾਮ। ਖਾਣਾ ਖਾਣ ਤੋਂ ਇੱਕ ਘੰਟਾ ਬਾਅਦ ਤੁਸੀਂ ਇਹ ਦਵਾਈ ਲੈ ਲੈਣੀ ਆ ਤੇ ਇਦੋਂ ਬਾਅਦ ਚ ਪੰਜ ਸੱਤ ਮਿੰਟ, ਦਸ ਮਿੰਟ ਦੇ ਫਰਕ ਦੇ ਨਾਲ ਤੁਸੀਂ ਇਹ ਗੋਲੀਆਂ ਜੀਭ ਤੇ ਰੱਖ ਕੇ ਚੂਸ ਲੈਣੀਆਂ ਵਾ। ਠੀਕ ਆ ਜੀ। ਸਵੇਰੇ, ਦੁਪਹਿਰੇ ਤੇ ਸ਼ਾਮ ਇਹ ਚੀਜ਼ਾਂ ਨੂੰ ਵਰਤੋ ਤਾਂ ਤੁਹਾਡਾ weight ਆ ਜਿਹੜਾ ਬਹੁਤ ਜਲਦੀ ਘਟੂਗਾ। ਤੇ ਨੰਬਰ ਦੋ ਤੇ ਇਲੈਕਟ੍ਰੋ ਹੋਮੋਪੈਥੀ ਦਵਾਈ ਆ ਸਾਰੀ ਇਹ, ਤੇ ਇਹਦਾ ਇੱਕ ਪਰਸੈਂਟ ਵੀ ਕੋਈ ਨੁਕਸਾਨ ਨਹੀਂ, ਕੋਈ ਸਾਈਡ ਇਫੈਕਟ ਨਹੀਂ ਸਰੀਰ ਦੇ ਉੱਤੇ, ਤੇ ਕਿਸੇ ਵੀ ਤਰ੍ਹਾਂ ਦੀ ਕਮਜ਼ੋਰੀ ਫੀਲ ਨਹੀਂ ਹੋਊਗੀ ਤੁਹਾਨੂੰ। ਬੇਝਿਜਕ ਹੋ ਕੇ ਤੁਸੀਂ ਇਹ ਲੈ ਸਕਦੇ ਹੋ, ਕਿਸੇ ਵੀ ਤਰ੍ਹਾਂ ਦਾ ਕੋਈ ਡਰ ਨਹੀਂ। ਜਿਵੇਂ ਕਈ ਦਵਾਈਆਂ ਦਾ ਹੁੰਦਾ ਵੀ ਸਾਈਡ ਇਫੈਕਟ ਜ਼ਿਆਦਾ ਹੋ ਜਾਂਦੇ ਆ, ਪਰ ਇਲੈਕਟ੍ਰੋ ਹੋਮੋਪੈਥੀ ਦੀ ਦਵਾਈ ਆ ਇਹ ਤੇ ਇਹਦਾ ਕੋਈ ਵੀ ਸਾਈਡ ਇਫੈਕਟ ਤੁਹਾਡੇ ਸਰੀਰ ਤੇ ਨਹੀਂ ਪਊਗਾ। ਸੋ ਜਿਨ੍ਹਾਂ ਵੀ ਵੀਰਾਂ ਭੈਣਾਂ ਨੇ ਇਹ ਮੰਗਵਾਉਣੀ ਹੋਈ ਤਾਂ ਦਿੱਤੇ ਗਏ ਨੰਬਰ ਤੇ ਆਪਣੇ ਨਾਲ ਤੁਸੀਂ WhatsApp ਤੇ ਸੰਪਰਕ ਕਰ ਸਕਦੇ ਹੋ, ਕਾਲ ਵੀ ਕਰ ਸਕਦੇ ਹੋ। ਪੂਰੀ ਜਾਣਕਾਰੀ ਜੇ ਕੋਈ ਗੱਲ ਰਹਿ ਗਈ ਹੋਵੇ ਤੁਹਾਡੀ ਜਾਣਕਾਰੀ ਤੋਂ ਤਾਂ ਤੁਸੀਂ ਕਾਲ ਲਾ ਕੇ ਜਾਂ ਫੋਨ ਲਾ ਕੇ ਵੀ ਪੁੱਛ ਸਕਦੇ ਹੋ ਜੀ। ਧੰਨਵਾਦ ਜੀ।